ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਬਹੁਤ ਸਾਰੇ ਉਪਾਅ ਦੇਖ ਰਹੇ ਹੋ YouTube ਤੇ, ਲੋਕੀ ਅਪਣਾਉਂਦੇ ਵੀ ਆ, ਪਰ ਉਹਨਾਂ ਦੀ ਪਰੇਸ਼ਾਨੀ ਘਟਣ ਦੀ ਜਗ੍ਹਾ ਵੱਧ ਜਾਂਦੀ ਆ। ਜੋ ਵੀ YouTube ਤੇ ਉਪਾਅ ਜਾਂ ਜੋ ਵੀ ਹੈਗਾ ਪਿਆ ਹੋਇਆ ਵਾ, ਉਹ ਸਭ ਅਧੂਰਾ ਹੈਗਾ ਜਾਂ ਫਿਰ ਉਹਦੇ 'ਚ ਕੁਝ ਕਮੀਆਂ ਹੈਗੀਆਂ। ਮੇਰੇ ਕੋਲ ਆਹ ਬੁੱਕ ਹੈਗੀ, ਇਹਦੇ ਵਿੱਚ ਹਰ ਉਪਾਅ ਜ਼ਿਆਦਾਤਰ ਲਿਖਿਆ ਹੋਇਆ ਹੈਗਾ। ਕਾਲੀ ਕਿਤਾਬ, ਲਾਲ ਕਿਤਾਬ, ਰਾਵਣ ਸੰਹਿਤਾ, ਨਿਊਮਰੋਲੋਜੀ, ਮਤਲਬ ਜਿੰਨੇ ਵੀ ਸਾਡੇ ਕੋਲ ਪੱਧਤੀਆਂ ਹੈਗੀਆਂ, ਸਭ ਇਹਦੇ ਵਿੱਚ ਉਪਾਅ ਦਰਜ ਹੈਗੇ ਆ। ਇਹ ਕਿਤਾਬ ਇੱਕ ਮਹਾ ਪੰਡਿਤ, ਮਹਾ ਐਸਟ੍ਰੋਲੋਜਰ ਜੋਸ਼ੀ ਨੇ ਇਹ ਲਿਖੀ ਸੀ। ਉਹਨੇ ਆਪਣੀ ਜ਼ਿੰਦਗੀ ਦੇ ਜਿੰਨੇ ਉਹਨੇ ਲੋਕਾਂ ਦੇ ਉੱਤੇ ਐਕਸਪੈਰੀਮੈਂਟ ਕੀਤੇ ਸੀ, ਉਹ ਇਹਦੇ ਵਿੱਚ ਪਾਏ ਗਏ ਸੀਗੇ। ਮਗਰ ਇਹ ਕਿਤਾਬ ਚੱਲਣ ਨਹੀਂ ਦਿੱਤੀ ਗਈ ਔਰ ਇਹਨੂੰ ਡਿਸਟਰੋਏ ਕਰਤਾ ਗਿਆ। ਕੁਝ ਕਿਤਾਬਾਂ ਛਪੀਆਂ ਸੀ, ਜਿਹੜਾ ਪਹਿਲਾ ਖੇਪ ਉਹ ਸਿਰਫ ਤੀਹ ਕਿਤਾਬਾਂ ਛਪੀਆਂ ਸੀ, ਪਰ ਉਹਨਾਂ ਚੋਂ ਇੱਕ ਕਿਤਾਬ ਮੇਰੇ ਕੋਲ ਆ ਤੇ ਬਾਕੀ ਇੱਕ ਅੱਧੀ ਮੈਂ ਕਹਿ ਨਹੀਂ ਸਕਦਾ, ਬਾਕੀ ਡਿਸਟਰੋਏ ਕਰਤੀ ਗਈ। ਉਹਦਾ ਪੂਰੇ ਦਾ ਪੂਰਾ ਜਿਹੜੇ ਸਾਡੇ ਜੋਸ਼ੀ ਹੈਗੇ ਆ ਜਾਂ ਜਿਹੜੇ ਅੱਜ ਕੱਲ੍ਹ ਕੰਮ ਕਰਦੇ ਆ, ਇਹਨਾਂ ਲੋਕਾਂ ਨੇ ਉਹਨੂੰ ਨਹੀਂ ਚੱਲਣ ਦਿੱਤਾ ਗਿਆ। ਤੁਹਾਨੂੰ ਮੈਂ ਜੇ ਨੀਲ ਦਾ ਉਪਾਅ ਦੱਸਣ ਲੱਗਾ। ਤੁਹਾਡੇ ਤੇ ਕਰਜ਼ਾ ਚੜਿਆ ਹੋਇਆ, ਤੁਹਾਡੇ ਘਰ ਦੇ ਵਿੱਚ ਕਲੇਸ਼ ਹੈਗਾ ਵਾ, ਤੁਸੀਂ ਦਿਮਾਗ ਤੋਂ ਕਨਫਿਊਜ਼ ਹੋ ਜਾਂਦੇ ਹੋ, ਤੁਹਾਡਾ ਦਿਮਾਗ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਤੁਹਾਨੂੰ ਭੁੱਲਣ ਦੀ ਆਦਤ ਪੈ ਗਈ ਆ, ਕੋਈ ਕੰਮ ਕਰਦੇ ਹੋ ਅਧੂਰਾ ਰਹਿ ਜਾਂਦਾ ਹੈਗਾ, ਤੁਹਾਡੇ ਕੰਮ ਸਿਰੇ ਨਹੀਂ ਚੜ੍ਹਦੇ ਪਏ, ਤੁਹਾਡੇ ਬੱਚੇ ਜਿਹੜੇ ਹੈਗੇ ਆ ਉਹ ਵੀ ਤੁਹਾਡਾ ਕਹਿਣਾ ਨਹੀਂ ਮੰਨਦੇ ਪਏ, ਹੋਰ ਬਹੁਤ ਸਾਰੀਆਂ ਐਸੀ ਛੋਟੀ ਮੋਟੀਆਂ ਜਿਹੜੀ ਪਰੇਸ਼ਾਨੀਆਂ ਤੁਹਾਡੇ ਘਰਾਂ 'ਚ ਆਮ ਹੁੰਦੀਆਂ, ਉਹਦੇ ਵਾਸਤੇ ਇਹ ਵਾਲਾ ਉਪਾਅ ਕਰਕੇ ਦੇਖੋ। ਉਮੀਦ ਹੈ ਤੁਹਾਨੂੰ ਫਾਇਦਾ ਮਿਲੇਗਾ ਔਰ ਤੁਸੀਂ ਤਣਾਅ ਮੁਕਤ ਹੋ ਜਾਓਗੇ। ਇਹ ਤੁਹਾਡਾ ਦਿਮਾਗ ਜਿਹੜਾ ਤਣਾਅ ਰਹਿੰਦਾ ਹੈਗਾ, ਓਵਰ ਥਿੰਕਿੰਗ ਜਾਂ ਡਿਪਰੈਸ਼ਨ, ਉਹਦੇ ਵਿੱਚ ਵੀ ਕੰਮ ਕਰਦਾ ਹੈ। ਕਰਨਾ ਕੀ ਆ, ਜਿਸ ਦਿਨ ਤੁਸੀਂ ਉਪਾਅ ਕਰਨਾ ਹੈ ਉਸ ਤੋਂ ਪਹਿਲਾਂ ਚੌਂਕੜੀ ਮਾਰ ਕੇ ਬਹਿ ਜਾਓ, ਪੂਰਬ ਵੱਲ ਮੂੰਹ ਕਰਕੇ, ਕਮਰ ਸਿੱਧੀ ਔਰ ਅੱਖਾਂ ਬੰਦ, ਮੂੰਹ ਥੋੜ੍ਹਾ ਉੱਪਰ ਆ। ਤੁਸੀਂ ਆਪਣਾ ਹਾਰਟ ਚੱਕਰਾ ਜਿਹੜਾ ਹੈਗਾ ਨਾ ਸਾਡਾ ਇੱਥੇ, ਇਹਦੇ ਉੱਤੇ ਤੁਸੀਂ ਐਂ ਕਰਕੇ ਥੱਲੇ ਖੱਬਾ ਉੱਪਰ ਸੱਜਾ ਹੱਥ ਰੱਖ ਕੇ ਅੱਖਾਂ ਬੰਦ ਕਰਕੇ ਬੈਠ ਜਾਓ। ਕੋਸ਼ਿਸ਼ ਕਰੋ ਕਿ ਤੁਹਾਡਾ ਦਿਮਾਗ ਬਿਲਕੁਲ ਖਾਲੀ ਹੋ ਜਾਏ।
ਸਾਹ ਲਓ ਲੰਬੀਆਂ ਲੰਬੀਆਂ ਤਿੰਨ ਚਾਰ। ਉਸ ਤੋਂ ਬਾਅਦ ਰੱਬ ਦਾ ਧਿਆਨ ਕਰਕੇ ਮੱਗ ਲੈ ਲਓ ਜੋ ਤੁਹਾਡੇ ਬਾਥਰੂਮ ਵਿੱਚ ਹੈਗਾ, ਉਹਨੂੰ ਸਾਬਣ ਨਾਲ ਚੰਗੀ ਤਰ੍ਹਾਂ ਅੰਦਰੋਂ ਬਾਹਰੋਂ ਧੋਣਾ ਹੈਗਾ। ਉਹ ਜਿਹਦਾ ਦੱਸਦੇ ਆ ਨਾ YouTube ਤੇ ਕਿ ਚਾਰ ਬੂੰਦਾਂ ਪਾ ਲਓ, ਦੋ ਪਾ ਲਓ, ਇੱਕ ਦੋ ਪਾ, ਨਹੀਂ, ਇਹਦੇ ਵਾਸਤੇ ਤੁਹਾਨੂੰ ਚਾਹੀਦਾ ਪਾਊਡਰ ਵਾਲਾ ਨੀਲ। ਇਹ ਜਿਹੜਾ ਉਪਾਅ ਦੱਸਿਆ ਗਿਆ, ਇਹ ਨੀਲ ਦਾ ਉਪਾਅ ਪਾਊਡਰ ਵਾਲੇ ਨੀਲ ਨਾਲ ਹੈ। ਇਹ ਤੁਹਾਨੂੰ ਸਫੇਦੀ ਵਾਲੀ ਦੁਕਾਨ ਚੋਂ ਜਾਂ ਕਿਤੋਂ ਵੀ ਮਿਲ ਜਾਏਗਾ। ਇਹ ਨਾਮੁਮਕਿਨ ਨਹੀਂ ਹੈ ਕਿ ਨਾ ਮਿਲੇ, ਮਿਲੇਗਾ। ਇਹ ਲੈਣਾ ਆ ਸਵਾ ਚਮਚ, ਧਿਆਨ ਨਾਲ, ਸਵਾ ਚਮਚ ਤੁਸੀਂ ਮੱਗ ਦੇ ਵਿੱਚ ਪਾਓ ਜਾਂ ਕਿਸੇ ਵੱਡੇ ਗਲਾਸ ਵਿੱਚ ਪਾ ਲਓ ਜਾਂ ਕੋਈ ਵੱਡਾ ਕੱਚ ਦਾ ਕੋਲਾ ਹੈ ਜਾਂ ਕੋਈ ਵੀ ਪਲਾਸਟਿਕ ਦਾ ਕੋਈ ਵੀ ਕੋਲਾ ਹੈਗਾ, ਉਹਦੇ ਵਿੱਚ ਪਾ ਲਓ। ਕੋਲੀ ਦਾ ਵੱਡਾ ਕੋਲਾ, ਜਿਹਨੂੰ ਬੋਲ ਵੀ ਕਹਿ ਸਕਦੇ ਹੋ, ਪਰ ਮੈਟਲ ਦਾ ਨਹੀਂ ਲੈਣਾ, ਧਾਤੂ ਦਾ ਨਹੀਂ ਲੈਣਾ। ਉਹਦੇ ਵਿੱਚ ਪਾ ਕੇ ਪਾਣੀ ਜਿੰਨਾ ਪਾਉਣਾ ਪਾਓ, ਉਹਨੂੰ ਹਿਲਾਓ, ਘੋਲ ਕੇ ਐਂਟੀ ਕਲੌਕ ਆਪਣੇ ਸਿਰ ਤੋਂ ਗਿਆਰਾਂ ਵਾਰੀ, ਦੁਬਾਰਾ ਸੁਣ ਲਓ, ਗਿਆਰਾਂ ਵਾਰੀ ਘੁਮਾ ਕੇ ਐਂਟੀ ਕਲੌਕਵਾਈਜ਼। ਔਰ ਉਸ ਟਾਈਮ ਆਪਣੇ ਵਿਜ਼ੂਅਲਾਈਜੇਸ਼ਨ ਕਰਨਾ ਆ ਕਿ ਜਿਹੜੀ ਮੇਰਾ ਕਰਜ਼, ਮੇਰੀ ਜਿਹੜੀ ਪਰੇਸ਼ਾਨੀਆਂ, ਉਹ ਸਾਰੀਆਂ ਇਹਦੇ ਨਾਲ ਮੇਰੇ ਟਾਇਲਟ ਦੇ ਵਿੱਚ, ਸੀਟ ਦੇ ਵਿੱਚ ਪਾ ਰਿਹਾ, ਡਰੇਨ ਹੋ ਰਹੀ ਆ। ਮੇਰੀ ਸਾਰੀ ਪਰੇਸ਼ਾਨੀਆਂ ਇਹਦੇ ਵਿੱਚ ਘੁਲ ਕੇ ਡਰੇਨ ਹੋ ਗਈ ਆ। ਉਸ ਤੋਂ ਬਾਅਦ ਫਲੱਸ਼ ਖਿੱਚ ਦੇਣਾ, ਜੋ ਨੀਲ ਹੈਗਾ ਸਭ ਥੱਲੇ ਚਲਾ ਜਾਏਗਾ। ਬਸ ਇੰਨਾ ਕੁ ਕੰਮ ਕਰਨਾ ਹੈ। ਇਹ ਹੈ ਤੁਹਾਡੇ ਕੋਲ ਉਪਾਏ ਨੀਲ ਵਾਲਾ, ਔਰ ਕਰੋ ਔਰ ਇਹਦਾ ਲਾਭ ਉਠਾਓ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਮੈਂ ਬਹੁਤ ਸਾਰੇ ਇਹੋ ਜਿਹੇ ਉਪਾਏ ਦੱਸਾਂਗਾ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਸਾਧ ਸੰਗਤ ਜੀ, ਇਹ ਮੇਰੇ ਫੇਸਬੁੱਕ ਦੇ ਪੇਜ ਹੈਗੇ, ਇਹਨੂੰ ਫਾਲੋ ਕਰੋ, ਕਿਉਂਕਿ ਮੇਰਾ Hakikat wanee ਫੇਸਬੁੱਕ ਨੇ ਬੰਦ ਕਰ ਦਿੱਤਾ। ਉਹ ਇਸ ਵਾਸਤੇ ਕਿ ਮੈਂ ਕੁਝ ਵੀਡੀਓ ਆਪਣੇ ਸੰਗਤ ਨੂੰ ਭੇਜੇ ਸੀ, ਜਿਹਦੇ 'ਚ ਇੱਕ ਸੀਗਾ ਫਿਲਮ ਐਕਟਰ ਸੀ ਸੁਨੀਲ ਦੱਤ, ਜਦੋਂ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਉਹਨੇ ਕੁਝ ਆ ਕੇ ਬਿਆਨ ਦਿੱਤੇ ਸੀ, ਜਾਂ ਪਟਿਆਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ 'ਤੇ ਇੱਕ ਔਰਤ ਨੂੰ ਗੋਲੀ ਮਾਰਤੀ ਸੀ, ਉਹਦਾ ਵੀਡੀਓ ਮੈਂ ਅੱਗੇ ਭੇਜਿਆ ਸੀ। ਕਹਿੰਦੇ ਜੀ ਹੇਮਕੁੰਟ ਸਾਹਿਬ ਕੋਈ ਸਿੱਖਾਂ ਦੀ ਕੋਈ ਗੁਰੂ ਸਾਹਿਬ ਦੀ ਕੋਈ ਐਸੀ ਨਿਸ਼ਾਨੀ ਮਿਲੀ ਸੀ, ਉਹ ਮੈਂ ਅੱਗੇ ਫਾਰਵਰਡ ਕੀਤੀ ਸੀ। ਇਹਨਾਂ ਤਿੰਨ ਚਾਰ ਵੀਡੀਓ ਨੂੰ ਕਰਕੇ ਮੇਰਾ ਫੇਸਬੁੱਕ ਜਿਹੜਾ Hakikat wanee ਪੇਜ ਸੀ ਉਹਨੂੰ ਬੈਨ ਕਰ ਦਿੱਤਾ।
ਨਹੀਂ ਚਾਲੂ ਕਰ ਰਹੇ। ਔਰ ਮੇਰੇ ਉਹਦੇ ਤੇ ਤਰਵੰਜਾ ਹਜ਼ਾਰ ਤੋਂ ਜ਼ਿਆਦਾ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਸੀਗੇ। ਹੁਣ ਉਹਦੀ ਜਗ੍ਹਾ ਮੈਂ ਅਭੈ ਜੀਵਨ, ਮਤਲਬ ਜੋ ਸਿੱਖਾਂ ਦਾ ਔਰ ਸਿੱਖੀ ਦਾ ਜੋ ਸਹੀ ਟਾਰਗੇਟ ਹੈਗਾ, ਜੋ ਉਹਨਾਂ ਦੇ ਜੀਵਨ ਹੋਣਾ ਚਾਹੀਦਾ, ਅਭੈ, ਬਿਨਾਂ ਡਰ ਤੋਂ ਜੀਣਾ, ਲਾਈਫ ਵਿਦਆਊਟ ਫੀਅਰ, ਇਹ ਮੈਂ ਹੁਣ ਪੇਜ ਬਣਾਇਆ। ਤੁਸੀਂ ਇਹਨੂੰ ਹੁਣ ਫੋਲੋ ਕਰੋ ਔਰ ਬਾਕੀ ਸੰਗਤਾਂ ਕੋਲੋਂ ਕਰਾਓ। ਇਹੀ ਵੀਡੀਓ ਜਾਂ ਕੁਝ ਅਲੱਗ ਟਾਈਪ ਦੀ ਵੀਡੀਓ ਮੈਂ ਇੱਥੇ ਪਾਉਂਗਾ। ਦੂਜਾ ਹੈ ਅੰਮ੍ਰਿਤ ਕੀ ਬੇਲਾ, ਇਹਨਾਂ ਨੂੰ ਫੋਲੋ ਜ਼ਰੂਰ ਕਰੋ, ਜੋ ਕਿ ਤੁਹਾਡੇ ਕੋਲ ਇਸ ਜ਼ਿੰਦਗੀ ਦੀ, ਇਸ ਦੁਨੀਆ ਦੀ ਸੱਚਾਈ ਆ ਸਕੇ। ਮੇਰਾ ਇੱਕੋ ਹੀ ਮਕਸਦ ਹੈ, ਹਰ ਪਰਿਵਾਰ ਦੇ ਵਿੱਚ ਖੁਸ਼ਹਾਲੀ ਆਵੇ ਔਰ ਜਿਹੜੇ ਸਾਡੇ ਅਮੀਰ ਹੈਗੇ, ਵਾਹਿਗੁਰੂ ਉਹਨਾਂ ਨੂੰ ਬੁੱਧੀ ਦੇਵੇ, ਗੋਲਕ ਦੀ ਜਗ੍ਹਾ ਗਰੀਬ ਦਾ ਮੂੰਹ ਦੇ ਵਿੱਚ ਪਾਵੇ ਔਰ ਉਹ ਉੱਥੇ ਹੀ ਪ੍ਰਵਾਨ ਹੋਏਗੀ। ਜੋ ਮੇਰੇ ਉਮਰ ਦੇ ਭੈਣ ਭਰਾ ਹੈਗੇ, ਉਹਨਾਂ ਨੂੰ ਪਤਾ ਹੋਏਗਾ ਕਿ ਪਹਿਲਾਂ ਪੰਜਾਬ ਐਂਡ ਸਿੰਧ ਬੈਂਕ the add ਆਉਂਦਾ ਹੁੰਦਾ ਸੀਗਾ, ਅੱਜ ਕਮਾਓ ਕੱਲ੍ਹ ਰੱਜ ਕੇ ਖਾਓ, ਮਤਲਬ ਘਾਲ ਖਾਏ ਕਿਛ ਹੱਥੋਂ ਦੇ, ਮਤਲਬ ਕਿ ਅਸੀਂ ਜੋ ਅੱਜ ਦਾਨ ਪੁੰਨ ਕਰਾਂਗੇ ਆਪਣੇ ਭੈਣ ਭਰਾਵਾਂ ਨੂੰ, ਦਾਨ ਪੁੰਨ ਦਾ ਤੁਹਾਨੂੰ ਇੱਕ ਤਰੀਕਾ ਵੀ ਦੱਸਿਆ ਸੀ। ਜਦੋਂ ਤੁਸੀਂ ਕਿਸੇ ਨੂੰ ਯੂ ਪੀ ਆਈ ਕਰ ਰਹੇ ਹੋ ਜਾਂ ਪੈਸੇ ਦੇ ਰਹੇ ਹੋ, ਸੱਜੇ ਹੱਥ ਨਾਲ ਦਿਓ, ਨੋਟ ਆਪਣੇ ਵੱਲ ਰੱਖੋ ਔਰ ਬੋਲੋ ਸੱਤ ਜ਼ੀਰੋ ਅੱਠ ਸੱਤ ਜ਼ੀਰੋ ਅੱਠ ਸੱਤ ਜ਼ੀਰੋ ਅੱਠ, ਔਰ ਪੰਜ ਤੋਂ ਲੈ ਕੇ ਗਿਆਰਾਂ ਵਾਰੀ ਇਹ ਜਪੋ ਔਰ ਉਹਨੂੰ ਪੈਸੇ ਦਿਓ। ਇਹੀ ਜਿਹੜੇ ਪੈਸੇ ਕਈ ਗੁਣਾ ਤੁਹਾਨੂੰ ਇੱਥੇ ਵੀ ਮਿਲਣਗੇ ਤੇ ਉੱਥੇ ਵੀ ਮਿਲਣਗੇ। ਇਹ ਦੋਨੋਂ ਪਾਸੇ ਤੁਹਾਡੇ ਖਾਤਾ ਭਰੇਗਾ। ਇਸ ਕਰਕੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ। ਇਹ ਯਾਦ ਰੱਖਣਾ ਇਹ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।